ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡਾਂ ਵਿੱਚ ਮਚਿਆ ਹੜਕੰਪ। ਐਨ ਆਈ ਏ ਟੀਮ ਨੇ ਪਿੰਡ ਭਾਮੜੀ, ਮਚਰਾਵਾਂ ਅਤੇ ਕਸਬਾ ਘੁਮਾਣ ਵਿਖੇ ਤੜਕਸਾਰ ਕੀਤੀ ਰੇਡ। ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਕਸਬਾ ਘੁਮਾਣ ਵਿਖੇ ਅੱਜ ਤੜਕਸਾਰ ਸਵੇਰੇ ਤਕਰੀਬਨ ਪੰਜ ਦਸ਼ਮਲਵ ਤਿੰਨ ਸਿਫਰ ਵਜੇ ਐਨ ਆਈ ਏ ਦੇ ਅਧਿਕਾਰੀਆਂ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੱਲੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਪਿੰਡ ਘੁਮਾਣ, ਭਾਮੜੀ ਅਤੇ ਮਚਰਾਵਾਂ ਵਿਖੇ ਰੇਡ ਕੀਤੀ ਗਈ। ਪਿੰਡ ਭਾਮੜੀ ਲਖਵਿੰਦਰ ਪਤਨੀ ਬਚਿੱਤਰ ਸਿੰਘ ਕੈਨੇਡਾ, ਬਲਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ, ਗੁਰਮੁਖ ਸਿੰਘ ਪੁੱਤਰ ਅਮਰਜੀਤ ਪਿੰਡ ਕੋਟਲੀ, ਹਾਲ ਵਾਸੀ ਘੁਮਾਣ ਦੇ ਘਰ ਵਿੱਚ ਰੇਡ ਕੀਤੀ ਗਈ। ਐਨ ਆਈ ਏ ਦੀ ਟੀਮ ਵਿੱਚ ਐਸ ਪੀ ਪੱਧਰ ਦੇ ਅਧਿਕਾਰੀ ਵੱਲੋਂ ਇਸ ਦੀ ਅਗਵਾਈ ਕੀਤੀ ਜਾ ਰਹੀ ਹੈ ਤੇ ਦਿੱਲੀ ਤੋਂ ਪਹੁੰਚੀ ਟੀਮ ਦੇ ਨਾਲ ਗੁਰਦਾਸਪੁਰ ਤੋਂ ਪੁਲਿਸ ਮੁਲਾਜ਼ਮ ਨਾਲ ਪਹੁੰਚੇ ਹਨ। ਇਕੱਤਰ ਕੀਤੀ ਜਾਣਕਾਰੀ ਮੁਤਾਬਕ ਗੁਰਮੁਖ ਸਿੰਘ ਦਾ ਸਾਲਾ ਕੈਨੇਡਾ ਵਿੱਚ ਰਹਿੰਦਾ ਹੈ। ਉਹ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ, ਉਹਨਾਂ ਦਾ ਜੀਜਾ ਹੈ। ਜਾਂਚ ਕਰਨ ਪੁੱਜੀ ਟੀਮ ਦੇ ਅਧਿਕਾਰੀਆਂ ਵੱਲੋਂ ਕੁਝ ਵੀ
ਆ ਕੋਈ ਨਹੀਂ, ਆ ਗਏ, ਆ ਗਏ, ਆ ਗਏ।
ਸਰ, ਬੜਾ ਬੰਦ ਥੱਲੇ ਕਰ ਲਓ।
ਕਹਿਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ ਅਤੇ ਖਬਰ ਲਿਖੇ ਜਾਣ ਤੱਕ ਜਾਂਚ ਜਾਰੀ ਹੈ।
ਅਹ ਭਾਜੀ, ਕੀ ਨਾਂ ਜੀ ਆਪਣਾ?
ਪੱਤਰਕਾਰ ਡਾਕਟਰ ਨਰਿੰਦਰ
ਗੁਰਮੁਖ ਸਿੰਘ ਜੀ।
ਤੇ ਅੱਜ ਕੌਣ ਆਇਆ ਸੀ, ਕਿੰਨੇ ਵਜੇ ਆਏ ਤੇ ਕੀ ਆਇਆ?
ਕੁਮਾਰ, ਜਗੀਰ ਮੰਡ, ਸ੍ਰੀ ਹਰਗੋਬਿੰਦਪੁਰ ਸਾਹਿਬ।
ਐਨ ਆਈ ਦੀ ਰੇਡ ਆ, ਸਾਨੂੰ ਘਰ ਆਉਣ ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਸੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ ਪੰਜ ਛੇ ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੇ ਰਹੀ ਟੀਮ।
ਕੀ ਕੀ ਪੁੱਛ ਗਿੱਛ
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ, ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ, ਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਪੁੱਛਗਿੱਛ ਕੀ ਕੀਤੀ ਗਈ?
ਕੀ ਪੁੱਛ ਗਿੱਛ ਕੀ ਹੋਈ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜੇ, ਉਸ ਤੋਂ ਇਲਾਵਾ ਕੁਛ ਨਹੀਂ।
ਕੀ ਇਨਵੈਸਟੀਗੇਸ਼ਨ? ਤਿੰਨ ਫੋਨ ਲੈ ਗਏ ਹੋ?
ਹਾਂਜੀ, ਮੇਰਾ, ਵਾਈਫ ਦਾ ਤੇ ਬੇਟੇ ਦਾ।
ਕਿਹਦਾ ਕਿਹਦਾ ਫੋਨ ਲੈ ਗਏ? ਜਿਹੜਾ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ।
ਹਾਂਜੀ,
ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਮੈਨੂੰ ਤੇ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤੇ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਇਹ ਤਕਰੀਬਨ ਕੋਈ ਸੱਤ ਵਜੇ ਤੋਂ ਲੈ ਕੇ ਲਾ ਲਓ ਵੀ ਚਾਰ ਸਾਢੇ ਚਾਰ ਘੰਟੇ।
ਸਾਢੇ ਚਾਰ ਘੰਟੇ ਰੇਡ।
ਹਾਂਜੀ,
ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਕੋਈ ਪੁੱਛਗਿੱਛ ਨਹੀਂ ਕੀਤੀ, ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਤਲਾਸ਼ੀ ਕਿੰਨੀ ਲਈ?
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ ਕਿਤੇ ਹੋਰ?
ਸਾਨੂੰ ਉਹਨਾਂ ਨੇ ਕਿਹਾ ਕਿ ਛੱਬੀ ਤਰੀਕ ਨੂੰ ਐਨ ਆਈ ਦੇ ਆਫਿਸ ਚੰਡੀਗੜ੍ਹ ਆਉਣਾ ਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
ਧੰਨਵਾਦ ਜੀ।
ਠੀਕ।
ਚਲੋ ਜੀ।
ਭਾਜੀ, ਇੱਕ ਮਿੰਟ, ਮੇਰਾ ਵਨ ਟੂ ਵਨ ਕਰਾ ਦਿਓ।